ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਧਮਕੀਆਂ ਵਰਗੀਆਂ ਚੇਤਾਵਨੀਆਂ ਦਿੱਤੀਆਂ ਨੇ ਔਰ ਪੂਰੇ ਪੰਜਾਬ 'ਚ ਰੌਲਾ ਵੱਡਾ ਪੈ ਗਿਆ। ਇੱਕ ਚੇਤਾਵਨੀ ਕੰਮ ਕਰ ਗਈ ਹੈ, ਅਸਰ ਕਰ ਗਈ ਹੈ ਤੇ ਦੂਜੀ ਚੇਤਾਵਨੀ ਨਾਲ ਵੱਡਾ ਖਲਾਰਾ ਪੈ ਗਿਆ ਹੈ। ਹੁਣ ਪਹਿਲੀ ਚੇਤਾਵਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਤਹਿਸੀਲਦਾਰਾਂ ਨੂੰ ਦਿੱਤੀ, ਜਿਹੜੇ ਤਹਿਸੀਲਦਾਰ ਹੜਤਾਲ ਤੇ ਗਏ ਹੋਏ ਨੇ, ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੀ ਕਾਰਵਾਈ ਹੋਈ ਤੇ ਉਹਨਾਂ ਨੇ ਹੜਤਾਲ ਕਰ ਦਿੱਤੀ ਸੀ। ਤੇ ਅੱਜ ਭਗਵੰਤ ਮਾਨ ਨੇ ਆਖਿਆ ਵੀ ਜਾਂ ਤੇ ਆਜੋ ਕੰਮ ਤੇ, ਬਲੈਕਮੇਲ ਨਾ ਕਰੋ, ਨਹੀਂ ਤਾਂ ਤੁਹਾਡੇ ਤੇ ਕਰਾਂਗੇ ਕਾਰਵਾਈ ਤੇ ਬੰਦੇ ਲੱਗਣ ਨੂੰ ਹੋਰ ਬਥੇਰੇ ਨੇ, ਉਹ ਰੱਖਾਂਗੇ। ਤਾਂ ਉਸ ਤੋਂ ਬਾਅਦ ਉਹ ਚੇਤਾਵਨੀ ਧਮਕੀ ਕੰਮ ਕਰ ਗਈ ਤੇ ਤਹਿਸੀਲਦਾਰ ਜਿਹੜੇ ਆ ਉਹ ਦਬਕ ਗਏ ਤੇ ਉਹ ਫਿਰ ਕੰਮਾਂ ਤੇ ਪਰਤ ਆਏ ਨੇ। ਪਰ ਦੂਜੇ ਪਾਸੇ ਭਗਵੰਤ ਮਾਨ ਨੇ ਇੱਕ ਚੇਤਾਵਨੀ ਵੱਡੀ ਕਿਸਾਨਾਂ ਨੂੰ ਦਿੱਤੀ ਹੈ। ਪੂਰੇ ਪੰਜਾਬ ਦੇ ਕਿਸਾਨਾਂ ਦਾ ਪੇਚਾ ਭਗਵੰਤ ਮਾਨ ਨਾਲ ਪੈ ਗਿਆ। ਪਹਿਲਾਂ ਕੇਂਦਰ ਸਰਕਾਰ ਦੇ ਖਿਲਾਫ ਸੀ ਕਿਸਾਨ ਤੇ ਹੁਣ ਭਗਵੰਤ ਮਾਨ ਸਰਕਾਰ ਦੇ ਖਿਲਾਫ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਕਿਸਾਨ ਹੁੰਦੇ ਨਜ਼ਰ ਆ ਰਹੇ ਨੇ। ਤੇ ਭਗਵੰਤ ਮਾਨ ਨੇ ਪਹਿਲਾਂ ਤਾਂ ਮੀਟਿੰਗ ਦੇ ਵਿੱਚ ਤਲਖੀ ਹੋਈ, ਉੱਥੋਂ CM Bhagwant ਮਾਨ ਸਾਹਿਬ ਉੱਠ ਕੇ ਚਲੇ ਗਏ ਸੀ ਤਲਖ ਹੋ ਕੇ, ਔਰ ਹੁਣ ਉਹਨਾਂ ਨੇ ਇਹ ਗੱਲ ਕਬੂਲੀ ਕਿ ਹਾਂ, ਮੈਂ ਗੁੱਸੇ ਦੇ ਵਿੱਚ ਉੱਠ ਕੇ ਗਿਆ ਸੀ। ਤੇ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੇ ਉੱਪਰ ਇਹ ਦੋਸ਼ ਸੀ ਕਿਸਾਨਾਂ ਦਾ ਕਿ ਸਾਨੂੰ ਧਮਕੀ ਦੇ ਕੇ ਗਏ, ਤੇ ਹੁਣ ਭਗਵੰਤ ਮਾਨ ਸਾਹਿਬ ਨੇ ਐਕਸ਼ਨ ਸ਼ੁਰੂ ਕਰ ਦਿੱਤਾ ਹੈ ਕਿਸਾਨ ਆਗੂਆਂ ਤੇ ਤੇ ਕਿਸਾਨਾਂ ਦੇ ਉੱਪਰ। ਪੂਰੀ ਪਿਛਲੀ ਰਾਤ ਤੋਂ ਲੈ ਕੇ ਅਗਲੇ ਦਿਨ ਤੱਕ ਕਿਸਾਨਾਂ ਦੀ ਫੜੋ ਫੜੀ, ਛਾਪੇਮਾਰੀ ਜਾਰੀ ਰਹੀ, ਪਰ ਇਸ ਦੇ ਦਰਮਿਆਨ ਕਿਸਾਨ ਜਿਹੜੇ ਨੇ ਉਹਨਾਂ ਨੇ ਚੰਡੀਗੜ੍ਹ ਕੂਚ ਕਰ ਦਿੱਤਾ ਹੋਇਆ। ਸੈਂਕੜੇ ਹਜ਼ਾਰਾਂ ਟਰੈਕਟਰ ਟਰਾਲੀਆਂ ਚੰਡੀਗੜ੍ਹ ਵੱਲ ਕੂਚ ਕਰ ਚੁੱਕੇ ਨੇ। ਬੱਸਾਂ, ਕੈਂਟਰ, ਵਹੀਕਲ ਚੰਡੀਗੜ੍ਹ ਵੱਲ ਜਾ ਰਹੇ ਨੇ ਤੇ ਕਿਸਾਨਾਂ ਦਾ ਐਲਾਨ ਹੈ ਕਿ ਜਿੱਥੇ ਰੋਕਣਗੇ ਉੱਥੇ ਹੀ ਅਸੀਂ ਜੰਮ ਕੇ ਬੈਠ ਜਾਵਾਂਗੇ। ਉਧਰ ਚੰਡੀਗੜ੍ਹ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਕੋਈ ਦਾਖਲ ਨਾ ਹੋ ਸਕੇ, ਮੇਨ ਮਾਰਗ ਚੰਡੀਗੜ੍ਹ ਵਾਲੇ ਬੰਦ ਕਰ ਦਿੱਤੇ ਨੇ ਔਰ ਚੰਡੀਗੜ੍ਹ ਦੇ ਰੂਟ ਨੇ ਜਿਹੜੇ ਉਹ ਟ੍ਰੈਫਿਕ ਰੂਟ ਬਦਲ ਦਿੱਤੇ ਗਏ ਨੇ ਔਰ ਟ੍ਰੈਫਿਕ ਪੁਲਿਸ ਵੱਲੋਂ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ। ਹੁਣ ਭਗਵੰਤ ਮਾਨ ਨੇ ਜਿਹੜੀ ਚੇਤਾਵਨੀ ਕਿਸਾਨਾਂ ਨੂੰ ਦਿੱਤੀ, ਉਹਦੇ ਜਦ ਐਕਸ਼ਨ ਕੀਤਾ ਤਾਂ ਉਸ ਤੋਂ ਬਾਅਦ ਭਗਵੰਤ ਮਾਨ ਨੇ ਕਿਹਾ ਕਿ ਮੇਰੀ ਨਰਮਾਈ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਮੈਂ ਐਕਸ਼ਨ ਵੀ ਲਵਾਂਗਾ। ਨਾਲ ਹੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਇਹ ਕਿਹਾ ਕਿ ਇਹ ਕੋਈ ਬੰਦੇ ਨੇ ਯਾਰ, ਇਹ ਕੋਈ ਬੰਦਿਆਂ ਵਾਲੀ ਗੱਲ ਹੈ। ਨਾਲ ਹੀ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਕਿ ਮੈਂ ਇਹਨਾਂ ਨੂੰ ਕਿਹਾ ਕਿ ਰੇਲਾਂ ਤੇ ਸੜਕਾਂ ਨਾ ਰੋਕੋ, ਇਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਨੇ। ਪਰ ਅੱਗੋਂ ਫਿਰ ਕਿਸਾਨਾਂ ਨੇ ਵੀ ਕਰਾਰਾ ਜਵਾਬ ਦਿੱਤਾ ਹੈ। ਕਿਸਾਨ ਕਹਿੰਦੇ, ਕਿਉਂ ਝੂਠ ਬੋਲਦੇ ਹੋ ਮਾਨ ਸਾਹਿਬ? ਅਸੀਂ ਨਾ ਤਾਂ ਰੇਲਾਂ ਰੋਕਣ ਦਾ ਪ੍ਰੋਗਰਾਮ ਰੱਖਿਆ, ਨਾ ਹੀ ਬੱਸਾਂ ਰੋਕਣ ਦਾ, ਨਾ ਸੜਕਾਂ ਰੋਕਣ ਦਾ। ਅਸੀਂ ਤਾਂ ਧਰਨਾ ਚੰਡੀਗੜ੍ਹ ਲਾਉਣਾ ਚਾਹੁੰਦੇ ਆ ਤੇ ਉੱਥੇ ਤੁਹਾਡੇ ਤੋਂ ਕਾਫੀ ਗਰਾਊਂਡ ਪਏ ਨੇ, ਜਗ੍ਹਾ ਮੰਗ ਰਹੇ ਆ।
ਕਿਸਾਨ ਕਹਿੰਦੇ ਕਿ ਮਾਨ ਸਾਹਿਬ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ? ਅਸੀਂ ਤਾਂ ਧਰਨਾ ਸੜਕ ਜਾਂ ਰੇਲ ਦੇ ਅੱਗੇ ਲਾ ਹੀ ਨਹੀਂ ਰਹੇ ਇਸ ਵਾਰ, ਤਾਂ ਤੁਸੀਂ ਕਿਉਂ ਖਾਮਖਾ ਗੁੰਮਰਾਹ ਕਰ ਰਹੇ ਹੋ? ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਇਹ ਕਿਸਾਨ ਜਿਹੜੇ ਨੇ ਹਰ ਘਰ ਚੋਂ ਇਹ ਫੰਡਿੰਗ ਲੈਂਦੇ ਨੇ ਔਰ ਫੰਡਿੰਗ ਲੋਕਾਂ ਨੂੰ ਇਹ ਕਹਿ ਕੇ ਲੈਂਦੇ ਨੇ ਕਿ ਕੋਈ ਨਾ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਆ, ਜਿੱਥੇ ਤੁਹਾਨੂੰ ਲੋੜ ਪਈ ਅਸੀਂ ਤੁਹਾਡੇ ਨਾਲ ਖੜਾਂਗੇ। ਤਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਐਕਸ਼ਨ ਲਵਾਂਗਾ ਤੇ ਇਹ ਕੋਈ ਗੱਲ ਨਹੀਂ ਹੈਗੀ ਕਿ ਰੋਜ਼ ਹੀ ਰੇਲਾਂ ਰੋਕ ਲਓ, ਬੱਸਾਂ ਰੋਕ ਲਓ। ਕਹਿੰਦਾ ਮਾਮੂਲੀ ਗੱਲਾਂ ਤੇ ਮਾਨ ਸਾਹਿਬ ਕਹਿੰਦੇ ਧਰਨਾ ਲਾ ਕੇ ਬਹਿ ਜਾਂਦੇ ਨੇ। ਭਗਵੰਤ ਮਾਨ ਕਹਿੰਦਾ ਕਿ ਜੇਕਰ ਕਿਸੇ ਨੂੰਹ ਸੱਸ ਦੀ ਲੜਾਈ ਹੋ ਜੇ, ਉੱਥੇ ਵੀ ਇਹ ਧਰਨਾ ਲਾ ਦਿੰਦੇ ਨੇ। ਭਗਵੰਤ ਮਾਨ ਸਾਹਿਬ ਕਹਿੰਦਾ ਕਿ ਜਿਹੜੇ ਟਰੈਵਲ ਏਜੰਟ ਨੇ ਇਮੀਗ੍ਰੇਸ਼ਨ ਵਾਲੇ, ਉਹਨਾਂ ਦੇ ਅੱਗੇ ਵੀ ਇਹ ਧਰਨੇ ਲਾ ਲੈਂਦੇ ਨੇ। ਤੇ ਕਿਸਾਨਾਂ ਦਾ ਵੀ ਅੱਗੋਂ ਜਵਾਬ ਆਇਆ, ਉਹ ਕਹਿੰਦੇ ਕਿਹੜੀ ਅਸੀਂ ਨੂੰਹ ਸੱਸ ਦੀ ਲੜਾਈ 'ਚ ਧਰਨਾ ਲਾਇਆ ਬਈ? ਕੁਝ ਕਮੈਂਟ ਤਾਂ ਐਦਾਂ ਦੇ ਆਏ ਜਿਹੜੇ ਭਗਵੰਤ ਮਾਨ ਸਾਹਿਬ ਨੂੰ ਨਿੱਜੀ ਤੌਰ ਤੇ ਸੀਗੇ ਵੀ ਬੜੀਆਂ ਤੁਹਾਡੇ ਵੀ ਲੜਾਈ ਝਗੜੇ ਹੋਏ ਨੇ, ਘਰਾਂ ਤੁਹਾਡਿਆਂ 'ਚ ਵੀ ਹੋਏ ਨੇ, ਸਾਡਿਆਂ 'ਚ ਵੀ, ਕਿਹੜੀ ਨੂੰਹ ਸੱਸ ਦੀ ਲੜਾਈ ਤੇ ਅਸੀਂ ਧਰਨਾ ਲਾਉਣੇ ਆ ਵੀ? ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਅਸੀਂ ਕਦੇ ਵੀ ਨੂੰਹ ਸੱਸਾਂ ਦੀਆਂ ਜਾਂ ਪਰਿਵਾਰਕ ਲੜਾਈਆਂ ਤੇ ਧਰਨੇ ਲਾਏ ਨਹੀਂ, ਮਾਨ ਸਾਹਿਬ ਝੂਠ ਬੋਲ ਰਹੇ ਨੇ। ਔਰ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਕਿ ਜੇ ਇਮੀਗ੍ਰੇਸ਼ਨ ਏਜੰਟਾਂ ਦੇ ਅੱਗੇ ਅਸੀਂ ਧਰਨੇ ਲਾ ਰਹੇ ਹਾਂ ਤੇ ਉਹਦਾ ਕਾਰਨ ਦੱਸੋ, ਕਿਉਂਕਿ ਪੰਜਾਬ ਦੇ ਵਿੱਚ ਤੁਹਾਡੀਆਂ ਨੀਤੀਆਂ ਕਾਰਨ ਬੇਰੁਜ਼ਗਾਰੀ ਬਹੁਤ ਆ, ਰੁਜ਼ਗਾਰ ਮਿਲਦਾ ਨਹੀਂ ਤੇ ਫਿਰ ਹੱਥੇ ਚੜ ਜਾਂਦੇ ਨੇ ਬੇਰੁਜ਼ਗਾਰ ਇਹਨਾਂ ਏਜੰਟਾਂ ਦੇ, ਇਹ ਫਿਰ ਠੱਗਦੇ ਨੇ। ਤੁਸੀਂ ਹੁਣ ਤੱਕ ਕਾਰਵਾਈਆਂ ਨਹੀਂ ਕਰਦੇ ਰਹੇ। ਬੇਰੁਜ਼ਗਾਰੀ ਵੀ ਕਿਸਾਨ ਕਹਿੰਦੇ ਨੇ ਤੁਹਾਡੀ ਪੈਦਾ ਕੀਤੀ ਹੈ ਔਰ ਕਿਸਾਨ ਕਹਿੰਦੇ ਫਿਰ ਕਾਰਵਾਈਆਂ ਵੀ ਤੁਸੀਂ ਨਹੀਂ ਕਰਦੇ ਰਹੇ। ਇਸ ਕਰਕੇ ਮਜਬੂਰੀ ਵਸ ਠੱਗੇ ਹੋਏ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਜੇ ਅਸੀਂ ਉਹਨਾਂ ਦੇ ਲਈ ਆਵਾਜ਼ ਉਠਾਉਂਦੇ ਰਹੇ ਹਾਂ ਤੇ ਇਹਦੇ 'ਚ ਗਲਤ ਕੀ ਹੈ? ਕਿਸਾਨ ਇਹ ਕਹਿੰਦੇ ਨੇ ਕਿ ਮਾਨ ਸਾਹਿਬ, ਤੁਸੀਂ ਖੁਦ ਧਰਨਿਆਂ ਚੋਂ ਨਿਕਲੇ, ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ। ਅੱਜ ਕਿਸਾਨਾਂ ਦੇ ਸੋਸ਼ਲ ਮੀਡੀਆ ਪੇਜਾਂ ਦੇ ਉੱਪਰ ਦਰਜਨਾਂ ਸੈਂਕੜੇ ਫੋਟੋਆਂ ਉਹਨਾਂ ਨੇ ਪਾ ਦਿੱਤੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਅੱਜ ਜਿਹੜੇ ਮੰਤਰੀ ਸਾਹਿਬ ਬਣੇ ਹੋਏ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਉਹ ਵੱਖ-ਵੱਖ ਥਾਵਾਂ ਤੇ ਜਿਹੜੇ ਧਰਨਿਆਂ 'ਚ ਸ਼ਾਮਲ ਹੋਏ ਜਾਂ ਜਿਹੜੇ ਧਰਨੇ ਉਹਨਾਂ ਨੇ ਆਪ ਲਾਏ, ਲੋਕਾਂ ਨੇ ਉਹ ਫੋਟੋਆਂ ਪਾਈਆਂ ਨੇ। ਔਰ ਲੋਕ ਕਹਿ ਰਹੇ ਨੇ ਕਿ ਮਾਨ ਸਾਹਿਬ ਜਵਾਬ ਦਿਓ, ਤੁਹਾਡੀ ਪਾਰਟੀ ਦਿੱਲੀ ਦੇ ਵਿੱਚ ਜਿਹੜਾ ਅੰਨਾ ਹਜ਼ਾਰੇ ਦੇ ਧਰਨੇ ਚੋਂ ਨਿਕਲੀ, ਕੇਜਰੀਵਾਲ ਖੁਦ ਧਰਨੇ ਚੋਂ ਪ੍ਰੋਜੈਕਟ ਹੋਇਆ, ਦਿੱਲੀ 'ਚ ਧਰਨੇ ਲਾ ਲਾ ਸਰਕਾਰ ਬਣਾਈ ਔਰ ਪਿਛਲੀਆਂ ਸਰਕਾਰਾਂ ਪੰਜਾਬ ਦੇ ਵਿੱਚ ਤੁਹਾਨੂੰ ਧਰਨਿਆਂ ਵਾਲੀ ਪਾਰਟੀ ਕਹਿੰਦੀਆਂ ਰਹੀਆਂ ਤੇ ਅੱਜ ਤੁਸੀਂ ਖੁਦ ਧਰਨੇ ਲਾਉਣ ਨੂੰ ਗਲਤ ਕਹਿਣ ਲੱਗ ਪਏ ਹੋ। ਇਹ ਡਬਲ ਮੀਨਿੰਗ ਕੀ ਹੈ? ਕੁਝ ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀਆਂ ਪਿਛਲੀਆਂ ਜਿਹੜੀਆਂ ਵੀਡੀਓ ਰਿਕਾਰਡਿੰਗ ਨੇ ਉਹ ਵੀ ਸੋਸ਼ਲ ਮੀਡੀਆ ਤੇ ਕੱਟ-ਕੱਟ ਕੇ ਪਾਉਣੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ ਕਿ ਮੋਦੀ ਸਰਕਾਰ ਕਿਸਾਨਾਂ ਨੂੰ ਦਿੱਲੀ 'ਚ ਧਰਨਾ ਕਿਉਂ ਨਹੀਂ ਲਾਉਣ ਦੇ ਰਹੀ, ਜਿਹਦੇ 'ਚ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ ਕਿ ਕਿਸਾਨ ਆਪਦੇ ਦੇਸ਼ ਦੀ ਰਾਜਧਾਨੀ 'ਚ ਧਰਨਾ ਲਾਉਣ ਨਹੀਂ ਆਉਣਗੇ ਤਾਂ ਫਿਰ ਕਿੱਥੇ ਜਾਣਗੇ? ਫਿਰ ਕੀ ਉਹ ਪਾਕਿਸਤਾਨ ਜਾਣ? ਕਿਸਾਨ ਧਰਨਾ ਲਾਉਣਾ ਚਾਹੁੰਦੇ ਨੇ, ਉਹਨਾਂ ਦੀਆਂ ਮੰਗਾਂ ਨੇ, ਮੋਦੀ ਸਰਕਾਰ ਨੂੰ ਲਾਉਣ ਦੇਣਾ ਚਾਹੀਦਾ। ਰਾਜਧਾਨੀ 'ਚ ਆਉਣਾ ਚਾਹੁੰਦੇ ਨੇ, ਆਉਣ ਦੇਣਾ ਚਾਹੀਦਾ। ਇਹ ਵੀਡੀਓ ਭਗਵੰਤ ਮਾਨ ਸਾਹਿਬ ਦੀਆਂ ਪੁਰਾਣੀਆਂ ਕੱਢ ਕੱਢ ਕੇ ਲੋਕ ਵਾਇਰਲ ਕਰ ਰਹੇ ਨੇ ਤੇ ਹੁਣ ਲੋਕ ਕਹਿੰਦੇ ਕਿ ਮਾਨ ਸਾਹਿਬ ਕਹਿ ਰਹੇ ਨੇ ਕਿ ਧਰਨਾ ਲਾਉਣਾ ਗਲਤ ਹੈ ਤੇ ਅਸੀਂ ਤਾਂ ਚੰਡੀਗੜ੍ਹ ਵੜਨ ਨਹੀਂ ਦੇਣਾ। ਹੁਣ ਕਿਸਾਨ ਕਹਿ ਰਹੇ ਨੇ ਕਿ ਜੇ ਤਾਂ ਦਿੱਲੀ ਲਾਉਣ ਜਾਈਏ ਫਿਰ ਤੁਹਾਨੂੰ ਠੀਕ ਲੱਗਦਾ, ਜੇ ਆਪਦੇ ਪੰਜਾਬ ਦੀ ਰਾਜਧਾਨੀ 'ਚ ਜਾਈਏ ਫਿਰ ਤੁਹਾਨੂੰ ਗਲਤ ਲੱਗਦਾ। ਲੋਕ ਕਹਿ ਰਹੇ ਨੇ ਇਹ ਡਬਲ ਨੀਤੀ ਕਿਉਂ ਆ? ਲੋਕ ਕਹਿ ਰਹੇ ਨੇ, ਕੁਝ ਲੋਕਾਂ ਨੇ ਮਾਨ ਸਾਹਿਬ ਹੋਰਾਂ ਦੀਆਂ ਪਿਛਲੀਆਂ ਵੀਡੀਓ ਦਿਖਾਈਆਂ ਜਿਨ੍ਹਾਂ 'ਚ ਮਾਨ ਸਾਹਿਬ ਹੋਰੀ ਕਹਿ ਰਹੇ ਨੇ ਲੋਕ ਬੋਲਦੇ ਕਿਉਂ ਨਹੀਂ, ਇਹਨਾਂ ਨੂੰ ਬੋਲਣਾ ਚਾਹੀਦਾ, ਆਵਾਜ਼ ਉਠਾਇਆ ਕਰੋ। ਤੇ ਲੋਕ ਕਹਿੰਦੇ ਅੱਜ ਜੇ ਤੁਹਾਡੀ ਸਰਕਾਰ ਹੈ, ਜੇ ਫੇਰ ਆਵਾਜ਼ ਉੱਠਦੀ ਹੈ, ਫੇਰ ਤੁਸੀਂ ਫੜੋ ਫੜੀ ਕਰ ਰਹੇ ਹੋ। ਇੱਥੋਂ ਤੱਕ ਵਿਰੋਧੀ ਪਾਰਟੀਆਂ ਵੀ ਸਾਹਮਣੇ ਆ ਗਈਆਂ ਨੇ। ਸੁਖਬੀਰ ਬਾਦਲ, ਬਿਕਰਮ ਮਜੀਠੀਆ, ਸੁਖਪਾਲ ਸਿੰਘ ਖਹਿਰਾ, ਰਵਨੀਤ ਬਿੱਟੂ, ਸੁਨੀਲ ਜਾਖੜ, ਹਰ ਇੱਕ ਬੋਲਿਆ ਕਿ ਭਗਵੰਤ ਮਾਨ ਦਾ ਇਸ ਤਰ੍ਹਾਂ ਮੀਟਿੰਗ ਚੋਂ ਭੜਕ ਕੇ ਉੱਠ ਜਾਣਾ ਇਹ ਕੋਈ ਇੱਕ ਗੰਭੀਰ ਬੰਦੇ ਦੀ ਜਾਂ ਇੱਕ ਮੁੱਖ ਮੰਤਰੀ ਦੇ ਅਹੁਦੇ ਦੀ ਜਿਹੜੀ ਸਹਿਣਸ਼ੀਲਤਾ ਹੈ ਉਹ ਨਹੀਂ ਹੈਗੀ। ਪੂਰੇ ਮੀਡੀਆ 'ਚ ਇਹਦਾ ਰੌਲਾ ਪਿਆ ਹੋਇਆ ਕਿ ਕੀ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਦੇ ਅਹੁਦੇ ਵਾਲੀ ਸਹਿਣਸ਼ੀਲਤਾ ਤੇ ਧੀਰਜ ਦਿਖਾ ਰਹੇ ਨੇ? ਜੇਕਰ ਮੁੱਖ ਮੰਤਰੀ ਸਾਹਿਬ ਨੂੰ ਕਿਸਾਨਾਂ ਦੀਆਂ ਕੋਈ ਗੱਲਾਂ ਮੰਗਾਂ ਪਸੰਦ ਨਹੀਂ ਤਾਂ ਫਿਰ ਕੀ ਉਹਨਾਂ ਨੂੰ ਮੀਟਿੰਗ 'ਚੋਂ ਉੱਠ ਕੇ ਭੱਜਣਾ ਚਾਹੀਦਾ? ਕਿਸਾਨ ਤੇ ਇਹ ਵੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਜਿੰਦਰਾ ਲੈ ਕੇ, ਜਿੰਦਾ ਲੈ ਕੇ, ਲੌਕ ਲੈ ਕੇ ਵਿਧਾਨ ਸਭਾ ਚਲੇ ਗਏ ਸੀਗੇ ਵੀ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਚੱਲਦੀ ਬਹਿਸ ਚੋਂ ਭੱਜ ਜਾਂਦੀਆਂ ਨੇ ਤੇ ਜਿੰਦਾ ਲਾ ਕੇ ਵਿਧਾਨ ਸਭਾ 'ਚ ਇਹਨਾਂ ਨੂੰ ਸੁਣਾਉਣਾ। ਤਾਂ ਲੋਕ ਹੁਣ ਇਹ ਵੀ ਕਮੈਂਟ ਕਰਨ ਲੱਗੇ ਨੇ ਵੀ ਕੀ ਫਿਰ ਹੁਣ ਭਗਵੰਤ ਮਾਨ ਸਾਹਿਬ ਨਾਲ ਜਦੋਂ ਮੀਟਿੰਗ ਹੋਵੇ ਤੇ ਬਾਹਰੋਂ ਜਿੰਦਾ ਲਵਾਉਣਾ ਚਾਹੀਦਾ ਤਾਂ ਕਿ ਮਾਨ ਸਾਹਿਬ ਭੱਜ ਨਾ ਸਕਣ, ਕਿਉਂਕਿ ਲੋਕ ਕਹਿੰਦੇ ਵੀ ਹੁਣ ਤਾਂ ਮੁੱਖ ਮੰਤਰੀ ਖੁਦ ਚੱਲਦੀ ਮੀਟਿੰਗ ਵਿੱਚ ਛੱਡ ਕੇ ਭੱਜਣ ਲੱਗ ਪਿਆ। ਔਰ ਮਾਨ ਸਾਹਿਬ ਕਹਿੰਦੇ ਨੇ ਵੀ ਮੈਂ ਇਹਨਾਂ ਨੂੰ ਪੁੱਛਿਆ ਵੀ ਮੰਗਾਂ ਜਿਹੜੀਆਂ ਨੇ ਉਹ ਹੁਣ ਆਪਣੀ ਗੱਲ ਹੋ ਰਹੀ ਆ, ਹੁਣ ਤੁਸੀਂ ਆਪਦਾ ਧਰਨਾ ਲਾਓਗੇ ਕਿ ਨਹੀਂ? ਕਹਿੰਦੇ ਧਰਨਾ ਤਾਂ ਅਸੀਂ ਲਾਵਾਂਗੇ। ਕਹਿੰਦਾ ਫਿਰ ਮੈਂ ਕਿਹਾ ਫਿਰ ਮੇਰਾ ਟਾਈਮ ਕਿਉਂ ਵੇਸਟ ਕਰ ਰਹੇ ਹੋ? ਮੰਗਾਂ ਭਗਵੰਤ ਮਾਨ ਸਾਹਿਬ ਕਹਿੰਦਾ ਇਹਨਾਂ ਦੀਆਂ ਕੇਂਦਰ ਨਾਲ ਸੰਬੰਧਿਤ ਨੇ, ਟਾਈਮ ਮੇਰਾ ਵੇਸਟ ਕਰੀ ਜਾਂਦੇ ਨੇ। ਤੇ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਮੰਗਾਂ ਗਿਣਾਤੀਆਂ। ਉਹ ਕਹਿੰਦੇ ਜਿਹੜੀਆਂ ਮੰਗਾਂ ਅਸੀਂ ਭਗਵੰਤ ਮਾਨ ਸਾਹਿਬ ਨਾਲ ਡਿਸਕਸ ਕਰ ਰਹੇ ਹਾਂ ਜਾਂ ਪੰਜਾਬ ਸਰਕਾਰ ਨੂੰ ਕਹਿ ਰਹੇ ਹਾਂ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੀ ਹਨ।
ਉਹ ਕਹਿੰਦੇ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ ਉਹ ਅਸੀਂ ਕੇਂਦਰ ਨਾਲ ਕਹਿ ਰਹੇ ਹਾਂ, ਪਰ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਉਹ ਹੀ ਪੰਜਾਬ ਸਰਕਾਰ ਨੂੰ ਕਹਿ ਰਹੇ ਹਾਂ। ਤੇ ਪੰਜਾਬ ਸਰਕਾਰ ਮੋਦੀ ਸਰਕਾਰ ਵਾਂਗ ਕਿਸਾਨ ਆਗੂ ਕਹਿੰਦੇ ਨੇ ਕਿ ਜਦੋਂ ਮੰਗਾਂ ਤੋਂ ਭੱਜ ਰਹੀ ਹੈ ਤਾਂ ਫਿਰ ਹੁਣ ਸਾਡੀਆਂ ਫੜੋ ਫੜੀਆਂ ਸ਼ੁਰੂ ਹੋ ਗਈਆਂ ਨੇ। ਔਰ ਕਿਸਾਨ ਆਗੂ ਇਹ ਵੀ ਕਹਿ ਰਹੇ ਨੇ ਕਿ ਅਸੀਂ ਜੋ ਮਰਜ਼ੀ ਕਰ ਲੈਣ, ਅਸੀਂ 2027 ਦੇ ਵਿੱਚ ਇਹਨਾਂ ਨੂੰ ਜ਼ਮੀਨ ਦਿਖਾਉਣੀ ਹੈ, ਇਹਨਾਂ ਨੂੰ ਥਾਂ ਦਿਖਾਉਣੀ ਹੈ। ਔਰ ਕੁਝ ਕਿਸਾਨ ਆਗੂਆਂ ਨੇ ਇਹ ਵੀ ਕਿਹਾ, ਉਹ ਕਹਿੰਦੇ ਦਿੱਲੀ ਦੇ ਵਿੱਚ ਤਾਂ ਇਹਨਾਂ ਦੇ 22 ਜਿੱਤ ਗਏ ਨੇ, ਸਿੱਧਾ 63 ਚੋਂ 40 ਉੱਡ ਗਏ ਤੇ 22 ਰਹਿ ਗਏ, ਤੇ ਕਹਿੰਦੇ ਪੰਜਾਬ 'ਚ ਇਹਨਾਂ ਦੇ 92 'ਚੋਂ 2 ਵੀ ਨਹੀਂ ਰਹਿਣੇ। ਇਹ ਗੱਲਾਂ ਕਿਸਾਨ ਆਗੂ ਸੋਸ਼ਲ ਮੀਡੀਆ ਤੇ ਲਿਖ ਲਿਖ ਪਾ ਰਹੇ ਨੇ, ਇੱਕ ਨੇ ਨਹੀਂ ਪਤਾ ਨਹੀਂ ਕਿੰਨਿਆਂ ਕੁ ਨੇ ਪਾ ਦਿੱਤੀਆਂ ਨੇ। ਸੋਸ਼ਲ ਮੀਡੀਆ ਅੱਜ ਭਰਿਆ ਪਿਆ ਕਿਸਾਨ ਆਗੂਆਂ ਤੇ ਆਮ ਕਿਸਾਨਾਂ ਦੇ ਕਮੈਂਟਾਂ ਦੇ ਨਾਲ। ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ ਔਰ ਉਧਰ ਪੁਲਿਸ ਪ੍ਰਸ਼ਾਸਨ ਨੇ ਚੰਡੀਗੜ੍ਹ ਸੀਲ ਕਰ ਦਿੱਤਾ ਹੈ। ਹੁਣ ਕੱਲ੍ਹ ਨੂੰ ਅੱਜ ਇਹ ਪਤਾ ਲੱਗੇਗਾ ਜਦੋਂ ਚੰਡੀਗੜ੍ਹ ਦੇ ਵਿੱਚ ਪੁਲਿਸ ਤੇ ਕਿਸਾਨਾਂ ਦਾ ਆਹਮੋ ਸਾਹਮਣਾ ਹੋਇਆ, ਉੱਥੇ ਕੀ ਸਥਿਤੀ ਬਣਦੀ ਹੈ, ਕੀ ਕੋਈ ਟਕਰਾਅ ਹੋਣਗੇ, ਕੀ ਕਿਸਾਨ ਧਰਨਾ ਲਾਉਣ ਚੰਡੀਗੜ੍ਹ ਵਿੱਚ ਜਾ ਪਾਉਣਗੇ ਜਾਂ ਫਿਰ ਪੁਲਿਸ ਜਿਹੜੀ ਆ ਉਹ ਰੋਕ ਪਾਏਗੀ। ਕਿਸਾਨਾਂ ਵੱਲੋਂ ਤਾਂ ਇਹ ਵੀ ਸਵਾਲ ਹੈ ਕਿ ਕੀ ਭਗਵੰਤ ਮਾਨ ਸਾਹਿਬ ਚੰਡੀਗੜ੍ਹ ਦੇ ਕੋਲ ਹਰਿਆਣੇ ਦੀ ਸਰਕਾਰ ਵਾਂਗ ਕੋਈ ਖੱਡੇ ਤਾਂ ਨਹੀਂ ਪੱਟ ਦੇਗੀ, ਕੋਈ ਸੜਕਾਂ ਤਾਂ ਨਹੀਂ ਤੋੜ ਦੇਗੀ, ਕੋਈ ਸੜਕਾਂ ਦੇ ਉੱਪਰ ਵੱਡੇ ਵੱਡੇ ਪੱਥਰ ਤਾਂ ਨਹੀਂ ਰੱਖ ਦਿੱਤੇ ਜਾਣਗੇ? ਕੀ ਭਗਵੰਤ ਮਾਨ ਸਰਕਾਰ ਹੁਣ ਹਰਿਆਣੇ ਦੀ ਸਰਕਾਰ ਵਾਂਗ ਸਿੱਧੇ ਸੂਏ ਤੇ ਕਿੱਲਾਂ ਸੜਕਾਂ ਦੇ ਉੱਪਰ ਲਾਏਗੀ ਜਾਂ ਨਹੀਂ ਲਾਏਗੀ? ਕਿਸਾਨ ਇਹਦੇ ਬਾਰੇ ਪੁੱਛ ਰਹੇ ਨੇ। ਹੁਣ ਪਤਾ ਕੁਝ ਟਾਈਮ ਦੇ ਵਿੱਚ ਲੱਗ ਜਾਣਾ ਕਿ ਮਾਨ ਸਾਹਿਬ ਹੋਰੀਂ ਇਹਦੇ ਉੱਪਰ ਕੀ ਕਰਦੇ ਨੇ, ਆਮ ਆਦਮੀ ਪਾਰਟੀ ਇਹਦੇ ਉੱਪਰ ਕੀ ਕਰਦੀ ਹੈ, ਕੀ ਮਾਨ ਸਾਹਿਬ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਨੇ ਜਾਂ ਪੂਰੀ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਕੰਮ ਕਰ ਰਹੇ ਨੇ। ਇਹ ਵੀ ਸਵਾਲ ਕਿਸਾਨਾਂ ਦੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਲਿਖ ਕੇ ਪਾ ਰਹੇ ਨੇ। ਹੁਣ ਤੁਸੀਂ ਆਪਣਾ ਕਮੈਂਟ ਇਹਦੇ ਉੱਪਰ ਲਿਖ ਦਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।